ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਹੁਣ ਰੈਡੀ ਸ਼ੈਡੀ ਹੋ ਕੇ ਚੱਲੇ ਆ ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਲੋਕਲ ਗੁਰਦੁਆਰਾ ਸਾਹਿਬ ਦੇ। ਤੇ ਆਪਾਂ ਕਮਰੇ ਦੇ ਵਿੱਚੋਂ ਚੱਲੇ ਆ ਹੁਣ ਲਿਫਟ ਵੱਲ ਨੂੰ, ਲਿਫਟ ਰਾਹੀਂ ਜਾਂਦੇ ਆ ਨੀਚੇ ਤੇ ਪਹਿਲਾਂ ਦੇਖਦੇ ਆ ਕਿਸੇ ਨੂੰ ਕੁਝ ਖਾਣਾ ਪੀਣਾ ਆ ਤਾਂ ਕੁਝ ਖਾਣੇ ਪੀਣੇ ਆ। ਉਸ ਤੋਂ ਬਾਅਦ ਤੁਹਾਨੂੰ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਅੱਜ। ਲਓ ਜੀ, ਲੰਗਰ ਹਾਲ ਦੇ ਵਿੱਚ ਕਰ ਰਹੇ ਆ ਆਪਾਂ ਮਾਰਨਿੰਗ ਵਾਲਾ breakfast, finger fries with sauce. ਲਓ ਜੀ, ਬਸ ਬ੍ਰੇਕਫਾਸਟ ਕਰਨ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਆਪਾਂ ਚੱਲੇ ਆ ਮੱਥਾ ਟੇਕਣ ਦੇ ਲਈ ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਤੁਹਾਨੂੰ ਦੱਸਦੇ ਆ ਸਾਰੀ ਹਿਸਟਰੀ। ਮੱਥਾ ਟੇਕ ਕੇ ਆਪਾਂ ਗੁਰਦੁਆਰਾ ਸਾਹਿਬ ਤੇ ਹੁਣ ਚੱਲੇ ਆਪਾਂ ਬਾਕੀ ਦੇ ਜੋ ਪਟਨਾ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਦਰਸ਼ਨ ਕਰਨ ਦੇ ਲਈ। ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਸਾਰੇ ਲੋਕਲ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਆਪਾਂ ਕਰ ਲਿਆ ਆਟੋ ਤੇ ਹੁਣ ਆਪਾਂ ਚੱਲੇ ਆ ਬਾਕੀ ਦੇ ਲੋਕਲ ਗੁਰਦੁਆਰਾ ਸਾਹਿਬ ਜਿਹੜੇ ਕਿ ਹੈਗੇ ਨੇ ਚਾਰ ਦੇਖਣ ਦੇ ਲਈ। ਤੇ ਆਟੋ ਕੀਤਾ ਆਪਾਂ ਪੰਜ ਸੌ ਰੁਪਏ ਦੇ ਵਿੱਚ, ਸੌ ਰੁਪਇਆ ਪਰ ਸਵਾਰੀ, ਸੌ ਰੁਪਇਆ ਪਰ ਸਵਾਰੀ ਆਪਾਂ ਆਟੋ ਕੀਤਾ। ਇਹ ਹੈਗਾ ਜੀ ਫਰੰਟ ਗੇਟ ਤਖਤ ਹਰਮੰਦਰ ਜੀ ਪਟਨਾ ਸਾਹਿਬ ਦਾ।
ਇਹ ਪਟਨਾ ਸਾਹਿਬ ਦਾ ਸੀਗਾ।
ਲਓ ਜੀ, ਪਹੁੰਚ ਗਿਆ ਆਪਾਂ ਗੁਰਦੁਆਰਾ ਗੁਰੂ ਕਾ ਬਾਗ ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਅੰਦਰ ਚੱਲ ਕੇ। ਅੱਗੇ ਚੱਲ ਕੇ ਪਤਾ ਕਰਦੇ ਹਾਂ ਜੀ ਕਿ ਕੀ ਹਿਸਟਰੀ ਹੈ ਗੁਰਦੁਆਰਾ ਸਾਹਿਬ ਦੀ। ਤੇ ਇਦਾਂ ਹੀ ਗੁਰੂ ਕਾ ਬਾਗ ਗੁਰਦੁਆਰਾ ਹਜੂਰ ਸਾਹਿਬ ਬਣਿਆ ਹੋਇਆ, ਜਿੱਥੇ ਮਤਲਬ ਗੁਰੂ ਜੀ ਦਾ ਬਾਗ ਹੁੰਦਾ ਸੀਗਾ। ਤੇ ਆਪਾਂ ਇੱਥੇ ਦੀ ਪਤਾ ਕਰਦੇ ਹਾਂ ਸਾਰੀ ਹਿਸਟਰੀ। ਗੁਰਦੁਆਰਾ ਸਾਹਿਬ ਦੇ ਅੰਦਰ ਇੱਧਰਲੀ ਸਾਈਡ ਬਣਿਆ ਹੋਇਆ ਜੀ ਸਰੋਵਰ, ਤੇ ਸਰੋਵਰ ਤੇ ਆਪਾਂ ਮੂੰਹ ਹੱਥ ਧੋ ਕੇ ਚੱਲਦੇ ਹਾਂ ਦਰਬਾਰ ਸਾਹਿਬ ਵੱਲ ਨੂੰ। ਖੁੱਲਾ ਪਾਣੀ ਚੱਲਦਾ ਸਾਰੇ ਬੂਟਿਆਂ ਨੂੰ ਹਨਾ।
ਲਓ ਜੀ, ਕਰੋ ਦਰਸ਼ਨ। ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ ਤੇ ਇਹ ਦਰਖਤ ਉਹਨਾਂ ਦੀ ਨਿਸ਼ਾਨੀ ਹੈ। ਨਿੰਮ ਦਾ ਦਰਖਤ ਹੈ ਇਹ ਸਾਰਾ। ਨਿੰਮ ਦੀ ਦਾਤਣ ਕਰਕੇ ਉਹਨਾਂ ਨੇ ਇੱਥੇ ਗੱਡਤੀ ਤੇ ਉਸ ਤੋਂ ਬਾਅਦ ਇਹ ਦਰਖਤ ਬਣਿਆ ਔਰ ਇਸ ਦੀ ਪੁਰਾਣੀ ਜੋ ਵੀ ਜਿੰਨੀ ਵੀ ਲੱਕੜ ਆ, ਉਹ ਵੀ ਸਾਰੀ ਇੱਕ ਨਿਸ਼ਾਨੀ ਦੇ ਵਜੋਂ ਇੱਥੇ ਸੰਭਾਲੀ ਹੋਈ ਹੈ। ਲਓ ਜੀ, ਬਾਕੀ ਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਆਪਾਂ ਤੁਹਾਨੂੰ ਇੱਥੇ ਦਿਖਾਉਂਦੇ ਆ। ਗੁਰਦੁਆਰਾ ਗੁਰੂ ਕਾ ਬਾਗ ਦਾ ਇਤਿਹਾਸ ਪਾਉਸ ਕਰਕੇ ਤੁਸੀਂ ਸਾਰਾ ਪੜ੍ਹਿਓ, ਇਹ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ।
ਪਵਿੱਤਰ ਪਾਵਨ ਅਸਥਾਨ ਗੁਰਦੁਆਰੇ ਦਾ ਨਾਮ ਗੁਰੂ ਕਾ ਬਾਗ ਹੈ ਜੀ। ਇਹ ਨਵਾਬ ਰਹੀਮ ਬਖਸ਼ ਕਰੀਮ ਬਖਸ਼ ਦਾ ਬਾਗ ਹੁੰਦਾ ਸੀ। ਇੱਕ ਦਿਨ ਇੱਕ ਸਾਧੂ ਫਕੀਰ ਇੱਥੋਂ ਬਾਗ ਚੋਂ ਲੰਘ ਰਿਹਾ ਸੀ ਤੇ ਮਾਲੀ ਕੋਲੋਂ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕਰ ਦਿੱਤਾ। ਸਾਧੂ ਗੁੱਸੇ 'ਚ ਆ ਕੇ ਸ਼ਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਜਿਹੜਾ ਮਾਲੀ ਬੂਟਾ ਲਾਇਆ ਕਰੇ, ਸੁੱਕ ਜਾਇਆ ਕਰੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਸਮੇਤ ਬਾਬਾ ਬਕਾਲੇ ਤੋਂ ਚੱਲ ਕੇ ਪਟਨੇ ਸਾਹਿਬ ਦੀ ਧਰਤੀ 'ਤੇ ਆਏ, ਗਊ ਘਾਟ ਰੁਕੇ। ਬਰਸਾਤਾਂ ਦੇ ਦਿਨ ਸਨ, ਚੌਮਾਸਾ ਇੱਥੇ ਹੀ ਕੱਟੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਫਿਰ ਪਰਿਵਾਰ ਨੂੰ ਛੱਡ ਕੇ ਆਪ ਅਸਾਮ ਨੂੰ ਸਿੱਖੀ ਪ੍ਰਚਾਰ ਵਾਸਤੇ ਚਲੇ ਗਏ। ਇਧਰ ਪੋਹ ਸੁਦੀ ਸੱਤਵੀਂ ਵਾਲੇ ਦਿਨ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਟਨੇ ਵਿੱਚ ਪ੍ਰਕਾਸ਼ ਹੋਇਆ। ਇਹ ਖੁਸ਼ੀ ਦਾ ਖਬਰ ਭਾਈ ਦਿਆਲ ਦਾਸ ਜੀ ਜਾ ਕੇ ਅਸਾਮ ਪਹੁੰਚਾਈ ਤਾਂ ਗੁਰੂ ਜੀ ਖੁਸ਼ੀਆਂ ਮਨਾਈਆਂ ਤੇ ਗਰੀਬਾਂ ਨੂੰ ਬਹੁਤ ਪੁੰਨ ਦਾਨ ਕੀਤੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਅਸਾਮ ਤੋਂ ਪੰਜਾਬ ਨੂੰ ਜਾਣ ਲੱਗੇ ਤੇ ਇਸ ਧਰਤੀ ਤੇ ਇਸ ਬਾਗ ਵਿੱਚ ਆ ਕੇ ਚਰਨ ਪਾਏ। ਚਰਨ ਪੈਂਦਿਆਂ ਹੀ ਬਾਗ ਹਰਾ ਭਰਾ ਹੋ ਗਿਆ। ਮਾਲੀ ਨੇ ਜਾ ਕੇ ਨਵਾਬ ਨੂੰ ਦੱਸਿਆ ਕਿ ਕੋਈ ਸੰਤ ਫਕੀਰ ਆਏ ਨੇ, ਆਉਣ ਕਰਕੇ ਚਰਨ ਪੈਣ ਕਰਕੇ ਬਾਗ ਹਰਾ ਭਰਾ ਹੋ ਗਿਆ। ਮਾਲੀ ਦਰਸ਼ਨ ਗੁਰੂ ਜੀ ਦੇ ਦਰਸ਼ਨ ਵਾਸਤੇ ਸਵੇਰੇ ਤੜਕੇ ਅੰਮ੍ਰਿਤ ਵੇਲੇ ਆਏ। ਇੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾਤਨ ਕਰ ਰਹੇ ਸੀ। ਦਾਤਨ ਕਰਕੇ ਜ਼ਮੀਨ 'ਚ ਰੱਖ ਦਿੱਤੀ, ਉਹਦੇ ਸਰਬ ਲੋਹ ਦਾ ਕਰਾ ਪਾ ਦਿੱਤਾ। ਬਚਨ ਕੀਤਾ ਹੈ ਕਿ ਜਦੋਂ ਪਿਸ਼ਾਵਰ ਤੋਂ ਸੰਗਤਾਂ ਇੱਥੇ ਦਰਸ਼ਨ ਵਾਸਤੇ ਆਉਣਗੀਆਂ ਤੇ ਫਿਰ ਇਹ ਟਹਿਣੀ ਟੁੱਟ ਕੇ ਤੇ ਇਹ ਕਰਾ ਨਿਕਲ ਜਾਏਗਾ।
ਉਹ ਕੜਾ ਆਪ ਜੀ ਦਰਸ਼ਨ ਕਰੋਗੇ, ਸੰਦੂਕ 'ਚ ਪਈ ਹੈ। ਜਿਸ ਦਰਖਤ ਦੇ ਥੱਲੇ, ਇਮਲੀ ਦੇ ਬੂਟੇ ਦੇ ਥੱਲੇ ਬੈਠੇ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹ ਇਮਲੀ ਦਾ ਬੂਟਾ ਵੀ ਆਪ ਜੀ ਦਰਸ਼ਨ ਕਰੋਗੇ, ਸਾਹਮਣੇ ਪਿਆ ਹੋਇਆ। ਜਿਸ ਦਿਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਥੇ ਆਏ ਸੀ, ਵਿਸਾਖ ਸੁਦੀ ਸੱਤਵੀਂ ਦਾ ਦਿਹਾੜਾ ਸੀ ਉਸ ਦਿਨ, ਤੇ ਬਾਗ ਵਿੱਚ ਬੈਠੇ ਸਨ ਗੁਰੂ ਤੇਗ ਬਹਾਦਰ ਜੀ ਮਹਾਰਾਜ। ਨਵਾਬ ਆ ਕੇ ਪੈਰੀ ਮੱਥਾ ਟੇਕਿਆ। ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਪੁੱਛਿਆ, ਕਿਹਦਾ ਬਾਗ ਹੈ? ਨਵਾਬ ਨੇ ਜਵਾਬ ਦਿੱਤਾ, ਗੁਰੂ ਕਾ ਬਾਗ ਹੈ। ਮਹਾਰਾਜ ਨੇ ਗੁਰੂ ਤੇਗ ਬਹਾਦਰ ਜੀ ਤਿੰਨ ਵਾਰੀ ਪੁੱਛੇ, ਕਿਹਦਾ ਬਾਗ ਹੈ? ਬੋਲੇ, ਗੁਰੂ ਕਾ ਬਾਗ ਹੈ। ਠੀਕ ਹੈ, ਗੁਰੂ ਕੇ ਬਾਗ ਹੈ ਤੇ ਆਪ ਚਾਰ ਦੀਵਾਰੀ ਕਰਾ ਦਿਓ ਕੰਧ, ਤਾਂ ਕਿ ਅੱਗੇ ਔਲਾਦ ਤੁਹਾਡਾ ਕੋਈ ਦਖਲ ਅੰਦਾਜ਼ੀ ਨਾ ਕਰੇ। ਨਵਾਬ ਨੇ ਚਾਰੇ ਪਾਸੇ ਕੰਧ ਕਰਾ ਕੇ ਗੁਰੂ ਜੀ ਨੂੰ ਸੌਂਪ ਦਿੱਤੀ। ਗੁਰ ਫਿਰ ਬਚਨ ਕੀਤਾ ਨਵਾਬ ਨੇ, ਮਹਾਰਾਜ ਸਾਡੇ ਪਤਨੀ ਨੂੰ ਕੁਸ਼ਟ ਰੋਗ ਦਾ ਬਿਮਾਰੀ ਹੈ ਬਹੁਤ ਚਿਰ ਤੋਂ ਤੇ ਘਰ ਕੋਈ ਔਲਾਦ ਨਹੀਂ ਹੁੰਦਾ, ਗੁਰੂ ਤੇਗ ਆਪ ਜੀ ਕਿਰਪਾ ਕਰੋ। ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਕਿ ਇਹ ਬਾਗ ਵਿੱਚ ਆਪਣੀ ਬੇਗਮ ਨੂੰ ਲਿਆਓ ਤੇ ਖੂਹ ਤੇ ਇਸ਼ਨਾਨ ਕਰਾਓ। ਨਵਾਬ ਰਹੀਮ ਬਖਸ਼ ਕਰੀਮ ਬਖਸ਼ ਆਪਣੀ ਬੇਗਮ ਨੂੰ ਲੈ ਕੇ ਆਏ ਤੇ ਖੂਹ ਤੇ ਇਸ਼ਨਾਨ ਕਰਾਇਆ। ਇਸ਼ਨਾਨ ਕਰਦਿਆਂ ਹੀ ਸਾਰਾ ਦੁੱਖ ਦੂਰ ਹੋ ਗਿਆ, ਕੁਸ਼ਟ ਰੋਗ ਜਿੰਨੇ ਵੀ ਸੀ ਸਭ ਦੂਰ ਹੋ ਗਏ। ਆ ਕੇ ਪੈੜੀ ਚੱਲ ਕੇ ਆ ਕੇ ਮੱਥਾ ਟੇਕਿਆ ਗੁਰੂ ਮਹਾਰਾਜ ਨੂੰ, ਸ਼ੁਕਰਾਨਾ ਕੀਤਾ ਗੁਰੂ ਮਹਾਰਾਜ ਦਾ। ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਚਨ ਕੀਤੇ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੋ ਵੀ ਮਾਈ ਭਾਈ ਇੱਥੇ ਸਤਵੀਂ ਦੇ ਦਿਹਾੜੇ ਆ ਕੇ ਇਸ਼ਨਾਨ ਕਰਿਆ ਕਰੇਗਾ, ਸਾਰੇ ਮਨੋਕਾਮਨਾ ਪੂਰਨ ਹੋਣਗੇ। ਜਿੰਨੇ ਘਰ ਔਲਾਦ ਨਹੀਂ ਹੁੰਦਾ ਔਲਾਦ ਹੋਏਗਾ। ਨਾਮਦਾਨ ਗੁਰਸਿੱਖੀ ਜੀਵਨ ਇੱਥੇ ਇਸ਼ਨਾਨ ਦਾ ਪ੍ਰਾਪਤ ਹੁੰਦਾ ਹੈ ਇੱਥੇ। ਤੇ ਜਿਹੜੇ ਅਰਦਾਸ ਮਨੋਕਾਮਨਾ ਪੂਰਨ ਹੋਣ ਤੋਂ ਬਾਅਦ ਇੱਥੇ ਆ ਕੇ ਕਈ ਪਾਠ ਕਰਾਉਂਦੇ ਨੇ, ਅਖੰਡ ਪਾਠ, ਕਈ ਅਰਦਾਸਾਂ ਕਰਾਉਂਦੇ ਨੇ, ਬੂਟੇ ਲਗਾਉਂਦੇ ਨੇ। ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਵੇਲੇ ਸਾਢੇ ਚਾਰ ਸਾਲ ਦੀ ਉਮਰ ਸੀ ਤੇ ਇੱਥੇ ਪਿਤਾ ਤੇ ਪੁੱਤਰ ਦਾ ਇਸ ਸਥਾਨ ਤੇ ਪਹਿਲਾ ਮਿਲਾਪ ਹੋਇਆ ਸੀ। ਉਸੇ ਸਥਾਨ ਦੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਗੁਰੂ ਕਾ ਬਾਗ ਸੁਸ਼ੋਭਿਤ ਹੈ। ਇੱਥੇ ਮਨੋਕਾਮਨਾ ਪੂਰਨ ਹੁੰਦੀਆਂ ਨੇ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਸੰਗਤਾਂ ਨੇ ਗੁਰੂ ਘਰ ਵਾਸਤੇ।
ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਕੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੜਾ ਇਹ, ਜੋ ਕਿ ਉਹਨਾਂ ਨੇ ਨਿੰਮ ਦੀ ਦਾਤਣ ਕੀਤੀ ਸੀ। ਬਾਬਾ ਜੀ ਨੇ ਆਪਣੇ ਇਤਿਹਾਸ ਦੇ ਵਿੱਚ ਦੱਸਿਆ ਤੇ ਉਹਦੇ ਉੱਪਰ ਸਰਬ ਲੋਹ ਦਾ ਕੜਾ ਰੱਖਤਾ ਸੀ ਕਿ ਜਦੋਂ ਵੀ ਉਹ ਵੱਡਾ ਦਰਖਤ ਬਣ ਕੇ ਉਹਦੀ ਟਾਹਣੀ ਬਣੇਗੀ ਤਾਂ ਇਹ ਕੜਾ ਆਪਣੇ ਆਪ ਨੂੰ ਨਿਕਲ ਕੇ ਬਾਹਰ ਆ ਜਾਏਗਾ। ਤੇ ਉਹ ਉਹ ਵਾਲਾ ਕੜਾ ਹੈ। ਔਰ ਇਹ ਹੈਗਾ ਉਹ ਇਮਲੀ ਦਾ ਦਰਖਤ ਜਿਸ ਦੀ ਲੱਕੜ ਅੱਜ ਵੀ ਸਾਂਭ ਕੇ ਰੱਖੀ ਗਈ ਆ, ਜਿਸ ਦੇ ਨੀਚੇ ਗੁਰੂ ਤੇਗ ਬਹਾਦਰ ਜੀ ਬੈਠੇ ਸਨ।
ਗੁਰੂ ਕਾ ਬਾਗ ਗੁਰਦੁਆਰਾ ਸਾਹਿਬ। ਔਰ ਇਹ ਹੈ ਨਿੰਮ ਦਾ ਦਰਖਤ, ਜਿਸ ਦੀ ਦਾਤਣ ਗੁਰੂ ਤੇਗ ਬਹਾਦਰ ਜੀ ਨੇ ਕੀਤੀ ਸੀ। ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਤਾ ਨੂੰ ਮਿਲੇ ਸੀ, ਇਹ ਉਹੀ ਸਥਾਨ ਹੈ। ਪਹਿਲੀ ਵਾਰ ਮਤਲਬ ਇੱਥੇ ਹੀ ਮਿਲੇ ਸੀ ਆਪਣੇ ਪਿਤਾ ਜੀ ਨੂੰ। ਲਓ ਜੀ, ਇਹ ਬੂਟਿਆਂ ਦੀ ਸੇਵਾ ਜਿਹੜੀ ਸੰਗਤ ਕਰਕੇ ਜਾਂਦੀ ਹੈ, ਮਤਲਬ ਇਹ ਮੰਨਿਆ ਜਾਂਦਾ ਅਗਰ ਕਿਸੇ ਦੇ ਮਤਲਬ ਘਰ ਔਲਾਦ ਨਹੀਂ ਹੈਗੀ ਜਾਂ ਪੁੱਤਰ ਦੀ ਬਖਸ਼ਿਸ਼ ਚਾਹੀਦੀ ਹੈ, ਤਾਂ ਉਹ ਇੱਥੋਂ ਬੂਟਾ ਸੁੱਖ ਕੇ ਜਾਂਦੇ ਨੇ ਤੇ ਜਦੋਂ ਉਹਨਾਂ ਦੀ ਮਤਲਬ ਕਾਮਨਾ ਪੂਰੀ ਹੋ ਜਾਂਦੀ ਹੈ, ਫਿਰ ਉਹ ਇੱਥੇ ਇੱਕ ਬੂਟਾ ਚੜਾ ਕੇ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਬੂਟੇ ਨੇ ਇੱਥੇ ਲਗਾਏ ਹੋਏ, ਸਾਰੇ ਇਹ ਸੰਗਤ ਦੇ ਦੁਆਰਾ ਲਗਾਏ ਗਏ ਨੇ। ਦੇਖੋ, ਹਰ ਪਾਸੇ ਤੁਹਾਨੂੰ ਬੂਟੇ ਹੀ ਬੂਟੇ ਦਿਖਣਗੇ ਤੇ ਬਹੁਤ ਨਜ਼ਦੀਕ ਨਜ਼ਦੀਕ ਸਾਰੇ ਇਹ ਸੰਗਤ ਨੇ ਲਗਾਏ ਨੇ, ਸੰਗਤ ਨੇ ਲਗਾਏ ਹੋਏ ਨੇ ਸਾਰੇ ਬੂਟੇ ਇਹ, ਜਿਨ੍ਹਾਂ ਦੀ ਕੋਈ ਵੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਨਹੀਂ, ਅਮਰੂਦ ਥੋੜੀ ਨੇ, ਕੁਛ ਹੋਰ ਆ, ਅੰਬ ਹੋਣਗੇ ਜਾਂ ਪਿਲਕਣ ਜਿਹੀ ਲੱਗਦੀ ਹੈ ਮੈਨੂੰ। ਤੇ ਜਦੋਂ ਵੀ ਮਨੋਕਾਮਨਾ ਪੂਰੀ ਹੁੰਦੀ ਆ ਤਾਂ ਇੱਥੇ ਬੂਟਾ ਚੜਾਇਆ ਜਾਂਦਾ। ਸੇਵਾ ਕਰ ਰਹੇ ਨੇ ਜੀ ਬੂਟਿਆਂ ਦੀ ਸਾਡੇ ਛੋਟੇ ਸਰਦਾਰ ਸਾਹਿਬ। Very good.
ਬਸ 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 ਬਸ।
ਬਹੁਤ ਵੱਡਾ ਬਾਗ ਆ ਤੇ ਬੂਟੇ ਬਹੁਤ ਨੇੜੇ ਦੀ ਨੇੜੇ ਲਗਾਏ ਹੋਏ ਨੇ, ਸਾਰੇ ਸੰਗਤ ਦੁਆਰਾ ਲਗਾਏ ਗਏ ਨੇ। ਜਿਨ੍ਹਾਂ ਦੀ ਵੀ ਮਨੋਕਾਮਨਾ ਪੂਰੀ ਹੁੰਦੀ ਆ, ਉਹ ਇੱਥੇ ਬੂਟਾ ਲਗਾ ਕੇ ਜਾਂਦੇ ਨੇ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਗੁਰੂ ਕਾ ਬਾਗ ਦੇ ਵਿੱਚ ਬਣਿਆ ਹੋਇਆ ਗੁਰੂ ਜੀ ਦਾ ਖੂਹ। ਤੇ ਆਪਾਂ ਨੂੰ ਅੰਦਰ ਬਾਬਾ ਜੀ ਨੇ ਦੱਸਿਆ ਸੀ ਇਤਿਹਾਸ ਦੇ ਵਿੱਚ ਕਿ ਇੱਥੇ ਮਤਲਬ ਜੋ ਨਵਾਬ ਦੀ ਰਾਣੀ ਸੀ, ਉਸ ਨੂੰ ਇਸ਼ਨਾਨ ਕਰਵਾਇਆ ਸੀ। ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਕਿ ਉਹ ਖੂਹ ਤੇ ਇਸ਼ਨਾਨ ਕਰਨ ਤੇ ਉਹਨਾਂ ਨੂੰ ਜੋ ਵੀ ਬਿਮਾਰੀ ਸੀ, ਮਤਲਬ ਜੋ ਵੀ ਦੁੱਖ ਸੀ, ਉਹ ਸਾਰਾ ਦੂਰ ਹੋ ਗਿਆ ਸੀ। ਤੇ ਇਸ ਖੂਹ ਦੇ ਪਾਣੀ ਨਾਲ ਚੂਲ ਪਿਲਾਈ ਜਾਂਦੀ ਆ ਸਾਰੀ ਆਉਣ ਵਾਲੀ ਸੰਗਤ ਨੂੰ। ਕਰੋ ਅੰਦਰੋਂ ਦਰਸ਼ਨ।
सर्दी रहते हैं जी। गर्मी में कभी इतना है, बरसात के सीजन में ऊपर आ जाएंगे।
ਅੱਛਾ ਜੀ।
जी, गुरु बाबा का कृपा है। गंगा से पानी आते हैं।
ਹੂੰ।
जितना मोटर चलाएंगे ना, इधर टंकी भरेंगे, उतना पानी नीचे से आएगा।
ਹੂੰ। ਅੱਛਾ ਜੀ।
जी, पानी मिलता नहीं है।
ਹੂੰ।
गुरु बाबा का कृपा है।
ਲਓ ਜੀ, ਆਪਾਂ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਵਾਏ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ, ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਸੋ ਚਲੋ ਜੀ, ਚੱਲ ਕੇ ਤੁਹਾਨੂੰ ਅਗਲੇ ਗੁਰਦੁਆਰਾ ਸਾਹਿਬ ਦੇ ਵੀ ਕਰਵਾਉਣੇ ਆਪਾਂ ਦਰਸ਼ਨ। ਲਓ ਜੀ, ਕਹਿੰਦੇ ਗਰਮੀ ਹੋ ਗਈ,
ਓਏ ਇੱਕ ਹੋਰ ਲਿਆ ਵੇ।
ਮਟਕੇ ਵਾਲੀ ਆਈਸਕ੍ਰੀਮ ਖਾਣ ਲੱਗਿਆ। ਮਟਕੇ ਸਾਂਭ ਲਏ ਆਪਦੇ ਆਪਦੇ, ਘਰੇ ਲੈ ਕੇ ਜਾਣੇ ਨੇ। ਹੈ? हाँ, हम लेकर जाएंगे, अच्छे लग रहे हैं।